ਹਾਂ ਹਾਂਜੀ ਸੰਗਤ ਜੀ, ਅੱਜ ਮੈਂ ਤੁਹਾਨੂੰ ਇੱਕ ਜ਼ਰੂਰੀ ਬੇਨਤੀ ਕਰਨੀ ਆ, ਜ਼ਰੂਰ ਪ੍ਰਵਾਨ ਕਰਿਓ। ਤੁਸੀਂ ਅੱਜ ਜਿਵੇਂ ਆਸ਼ਰਮ ਦੇਖ ਰਹੇ ਜੇ, ਆ ਭਗਤਾਂ ਨੂੰ ਵਿਖਾ ਦੇ, ਅੱਜ ਜਿਵੇਂ ਰੱਬ ਦੇ ਪਿਆਰੇ ਭਗਤ ਦੇਖ ਰਹੇ ਜੇ, ਇਹਨਾਂ ਦੀ ਸਾਂਭ ਸੰਭਾਲ ਵਾਸਤੇ ਅੱਜ ਆਪਾਂ ਨੂੰ ਆਸ਼ਰਮ ਦੇ ਵਿੱਚ ਸੰਗਤ ਜੀ ਆ ਆ ਰਾਸ਼ਨ ਦੀ ਬਹੁਤ ਜ਼ਿਆਦਾ ਲੋੜ ਵਾ। ਅ, ਅੱਜ ਅਸੀਂ ਸੱਚ ਜਾਣਿਓ ਆ ਸਾਰੇ ਮੈਂ ਤੁਹਾਨੂੰ ਚੀਜ਼ਾਂ ਦਿਖਾ ਦੇਵਾਂਗੇ। ਰਾ- ਆਸ਼ਰਮ ਦੇ ਵਿੱਚ ਰਾਸ਼ਨ ਦੀ ਅੱਜ ਸ਼ਾਰਟੇਜ ਆਈ ਆ ਤੇ ਦੋ ਕਿਲੋ ਚੌਲ ਲਿਆਉਣੇ ਪਏ ਸੀ ਅੱਜ, ਕਿਉਂਕਿ ਥੋੜ੍ਹੀ ਜਿਹੀ ਮਿਸਤਰੀ ਦਾ ਕੰਮ ਅ, ਚੱਲਦਾ ਹੁੰਦਾ ਕਰਕੇ ਥੋੜ੍ਹੀ ਫਾਈਨੈਂਸ਼ੀਅਲ ਪ੍ਰੋਬਲਮ ਸੀਗੀ ਤੇ ਆਸ਼ਰਮ ਦੇ ਵਿੱਚ ਰਾਸ਼ਨ ਦੀ ਬਹੁਤ ਜ਼ਿਆਦਾ ਅੱਜ ਦਿੱਕਤ ਵਾ। ਤੇ ਮੈਂ ਬੇਨਤੀ ਕਰਨੀ ਚਾਹਾਂਗਾ ਕਿ ਅ, ਜਿਹੜੇ ਇੱਥੇ ਰੱਬ ਦੇ ਪਿਆਰੇ ਰਹਿੰਦੇ ਆ, ਉਹਨਾਂ ਵਾਸਤੇ ਜੇਕਰ ਕੋਈ ਵੀਰ ਭਰਾ ਰਾਸ਼ਨ ਦੀ ਸੇਵਾ ਕਰਨਾ ਚਾਹੁੰਦਾ ਹੋਵੇ ਤਾਂ ਜ਼ਰੂਰ ਕਰੇ। ਤੇ ਹੋਰ ਲੱਖੀ ਕਿੱਦਾਂ?
ਵਧੀਆ ਭਈਆ।
ਅੱਜ ਕਿੰਨੇ ਚੌਲ ਲਿਆਂਦੇ ਸੀਗੇ?
ਚੌਲ ਆਪਣੇ ਕੋਲ ਕਣੀਆਂ ਪਈਆਂ ਸੀਗੇ, ਬੁੜਾ ਇੱਕ ਬਣਾਇਆ ਤੇ ਉਹ 'ਚ ਥੋੜੇ ਰਹਿੰਦੇ ਆ।
ਅੱਛਾ, ਹੁਣ ਖਤਮ ਹੋ ਗਿਆ? ਹੋਰ ਦਾਲਾਂ ਦੂਲਾਂ
ਹਾਂਜੀ, ਥੋ ਦਾਲਾਂ ਖਤਮ ਆ ਜੀ।
ਖਤਮ ਹੋ ਗਈਆਂ?
ਹੂੰ।
ਕਿਹੜੀ ਚੀਜ਼ ਆ ਜਿਹੜੀ ਹੈਗੀ ਆ?
ਬਸ ਆਹੀ ਆ ਕਣੇ ਬਣਾਏ ਜੇ ਆਪਣੇ ਤੇ ਚਾਰ ਚਣੇ ਹੋਣਗੇ ਪਏ ਬਸ, ਤੇ ਇੱਕੋ ਦੂਏ ਮੂੰਗੀ ਛੋਲੇ ਪਏ ਹੋਣੇ।
ਅੱਛਾ, ਬਾਕੀ ਚੀਜ਼ਾਂ?
ਬਾਕੀ ਸਾਬਣ ਸੁਬਣ ਪਿਆ ਅੰਦਰ ਸਾਰਾ ਕੁਝ।
ਅੱਛਾ, ਤੇ ਜਿਹੜਾ ਸੌਦਾ ਵਾ?
ਉਹ ਵੀ ਸਾਰੇ ਦੇਖੀ ਜਾਂਦੇ ਨੇ।
ਹਾਂ, ਸੌਦਾ ਖਤਮ ਹੋਇਆ ਸੰਗਤ ਜੀ। ਆ ਜਿਹੜੇ ਰੱਬ ਦੇ ਪਿਆਰੇ ਆ ਭਗਤ ਵਾ, ਮੈਂ ਤੁਹਾਨੂੰ ਦਿਖਾਉਣਾ ਸਾਰੇ ਅ, ਇਹਨਾਂ ਵਾਸਤੇ, ਕਿਉਂਕਿ ਆਪਾਂ ਅ, ਗੁਰਦੁਆਰਾ ਸਾਹਿਬ 'ਚ ਵੀ ਦਾਨ ਕਰਦੇ ਆ। ਵਧੀਆ ਕਹਿਣਾ ਪਿਆ ਵਾ, ਇਕੱਲੇ ਚਣੇ ਰਹਿ ਗਏ ਆ, ਬਾਕੀ ਚੀਜ਼ਾਂ?
ਕੱਲੇ ਚਣੇ ਪਏ ਲਾ, ਬਾਕੀ ਸਾਬਣ ਸੋਡਾ ਪਿਆ ਵਾ ਸਾਰਾ, ਸਰਫ
ਅੱਛਾ, ਸਾਬਣ ਪਿਆ ਵਾ ਤੇ ਸੌਦਾ?
ਸਰਫ ਲਾਉਣ ਵਾਲੀ, ਬਾਕੀ ਨੂਣ ਤੇ ਉਹ ਲਾਉਣ ਵਾਲੀਆਂ ਨੇ ਚੀਨੀ ਤੇ ਤੇ ਤੇਲ ਬਸ ਆਹ ਤੇਲ ਲੈ ਕੇ ਆਉਣ ਵਾਲਾ।
ਅੱਛਾ, ਲੂਣ ਚੀਨੀ ਸਾਰਾ ਖਤਮ ਹੋਇਆ ਆਲੂ, ਹਨਾ। ਇਹ ਸੰਗਤ ਜੀ ਆਸ਼ਰਮ ਦੇ ਵਿੱਚ ਲੱਖਾ ਮੇਰਾ ਵੀਰ ਆ, ਇਹ ਸੇਵਾ ਕਰਦਾ ਵਾ, ਆ ਲਾਂਗਰੀ ਦੀ ਸੇਵਾ, ਇਹ ਡਿਊਟੀ ਇਹ ਨਿਭਾਉਂਦਾ ਵਾ, ਨਾਲ ਭੈਣ ਵੀ ਉਹ ਵੀ ਆਉਂਦੀ ਆ। ਪਰ ਦੱਸ ਰਿਹਾ ਵੀਰ ਕਿ ਸੌਦਾ ਸਾਰਾ ਖਤਮ ਹੋ ਗਿਆ ਵਾ। ਆ ਮੈਂ ਤੁਹਾਨੂੰ ਦਿਖਾਵਾਂ ਕਿ ਜਿਹੜੇ ਰੱਬ ਦੇ ਪਿਆਰੇ ਜਿਨ੍ਹਾਂ ਦੀ ਇੱਥੇ ਆਸ਼ਰਮ ਦੇ ਵਿੱਚ ਸਾਂਭ ਸੰਭਾਲ ਹੁੰਦੀ ਆ, ਜਿਨ੍ਹਾਂ ਦੇ ਵਾਸਤੇ ਮੈਂ ਤੁਹਾਡੇ ਅੱਗੇ ਆ ਬੇਨਤੀ ਕਰਦਾ, ਤੁ- ਤੁਹਾਡੇ ਚਰਨਾਂ 'ਚ ਬੇਨਤੀ ਕਰਦਾ ਵਾਂ, ਕਿਉਂਕਿ ਆਪਾਂ ਗੁਰੂ ਘਰਾਂ ਦੇ ਵਿੱਚ ਵੀ ਸੇਵਾ ਕਰਦੇ ਹਾਂ, ਵਧੀਆ ਵਾ ਗੁਰੂ ਘਰਾਂ 'ਚ ਵੀ ਸੇਵਾ ਕਰੋ, ਪਰ ਇਹਨਾਂ ਦੇ ਰੱਬ ਦੇ ਪਿਆਰਿਆਂ ਵਾਸਤੇ ਵੀ ਅ, ਤੁਹਾਡੇ ਅੱਗੇ ਮੈਂ ਬੇਨਤੀ ਕਰਦਾ ਵਾਂ ਕਿ ਜ਼ਰੂਰ ਰਾਸ਼ਨ ਦੀ ਸੇਵਾ ਕਰਿਓ। ਹੋਰ ਬਾਪੂ ਠੀਕ ਠਾਕ ਜੀ?
ਹਾਂ, ਕੀ ਪਤਾ।
ਹਾਂ, ਠੀਕ ਠਾਕ ਸਿਹਤਾਂ?
ਹਾਂ
ਇਹ ਬਜ਼ੁਰਗਾਂ ਨੂੰ ਜਿਵੇਂ ਆਪਾਂ ਗੋਇੰਦਵਾਲ ਸਾਹਿਬ ਤੋਂ ਲਿਆਂਦਾ ਸੀਗਾ, ਉਹਨਾਂ ਨੂੰ ਹਰੀਕੇ ਤੋਂ ਲਿਆਂਦਾ ਸੀਗਾ, ਇਹਨਾਂ ਨੂੰ ਵੀ ਆਪਾਂ ਤਰਨ ਤਾਰਨ ਤੋਂ ਲਿਆਂਦਾ ਸੀਗਾ। ਸੋ ਇਹਦੇ ਜਿਹੜੇ ਰੱਬ ਦੇ ਪਿਆਰੇ ਆਪਣੇ ਕੋਲ ਆਸ਼ਰਮ ਦੇ ਵਿੱਚ ਰਹਿੰਦੇ ਆ, ਇਹਨਾਂ ਵਾਸਤੇ ਸੰਗਤ ਜੀ ਅ, ਜ਼ਰੂਰ ਹੱਥ ਜੋੜ ਕੇ ਬੇਨਤੀ ਆ ਕਿ ਰਾਸ਼ਨ ਦੀ ਸੇਵਾ ਕਰਿਓ। ਆਪਣੇ ਨਾ ਰਾਸ਼ਨ ਖਤਮ ਹੋਇਆ ਸੀ ਆਸ਼ਰਮ ਦੇ ਵਿੱਚ।
ਹਾਂ, ਸਹੀ ਸਹੀ ਸਹੀ।
ਹਾਂ, ਤੇ ਮੈਂ ਚੱਲ ਕੇ ਭੈਣ ਭਰਾ ਨੂੰ ਬੇਨਤੀ ਕਰਦੇ ਆ, ਕਿਉਂਕਿ ਖਰਚਾ ਬਹੁਤ ਜ਼ਿਆਦਾ ਵਾ।
ਹਾਂ, ਬਿਲਕੁਲ, ਹਾਂ, ਸਹੀ ਗੱਲ ਹੈ।
ਹਾਂ, ਅੱਗੇ ਵੀ ਸੰਗਤ ਜੀ ਮੈਂ ਤੁਹਾਨੂੰ ਦਿਖਾਉਣਾ ਵਾ, ਅ, ਕੋਈ ਵੀ ਵੀਰ ਭਰਾ ਸਾਡੀ ਹੈਲਪ ਕਰਨੀ ਚਾਹੁੰਦਾ ਹੋਵੇ ਤੇ ਜੇਕਰ ਆਪ ਆਣ ਕੇ ਕੋਈ ਦਾਲਾਂ ਦੀ ਸੇਵਾ ਕਰਨੀ ਚਾਹੁੰਦਾ ਹੋਵੇ, ਕੋਈ ਚੀਨੀ ਦੀ, ਕੋਈ ਚੌਲਾਂ ਦੀ, ਕਿਉਂਕਿ ਸਾਡੇ ਅ, ਤੀਹ ਦੇ ਪ- ਪ- ਲਗਭਗ ਇੱਥੇ ਭਗਤ ਰਹਿੰਦੇ ਆ, ਜਿਨ੍ਹਾਂ ਵਾਸਤੇ ਸਾਡਾ ਕੁਆਂਟਲ ਤੋਂ ਉੱਪਰ ਰੋ- ਹਰ ਮਹੀਨੇ ਚੌਲ ਲੱਗਦੇ ਆ। ਠੀਕ ਆ। ਆਹ ਤੁਹਾਨੂੰ ਮੈਂ ਬੱਚਾ ਦਿਖਾਉਣਾ ਨਿੱਕਾ ਜਿਹਾ, ਆਹ ਦੇਖੋ ਨਿੱਕਾ ਜਿਹਾ ਬੱਚਾ ਵਾ ਰੱਬ ਦਾ ਪਿਆਰਾ। ਇਹ ਇਹਨਾਂ ਪਿਆਰਿਆਂ ਵਾਸਤੇ ਮੈਂ ਤੁਹਾਡੇ ਤੋਂ ਸੇਵਾ ਮੰਗ ਰਿਹਾ ਵਾਂ। ਠੀਕ ਹੈ ਜੀ। ਅੱਜ ਸਾਡੇ ਵੀਰ ਬਾਲਣ ਵੱਢਣ ਡਏ ਆ ਤੇ ਆਹ ਪਿਆਰਾ ਜਿਹੜਾ ਰੱਬ ਦਾ ਬੱਚਾ ਵਾ, ਇਹਨਾਂ ਵਾਸਤੇ ਜੇਕਰ ਕੋਈ ਮਦਦ ਕਰਨੀ ਚਾਹੁੰਦਾ ਹੋਵੇ ਆ ਇਹਨਾਂ ਬਜ਼ੁਰਗਾਂ ਵਾਸਤੇ। ਹੋਰ ਬਾਪੂ ਜੀ ਸਤਿ ਸ਼੍ਰੀ ਅਕਾਲ। ਠੀਕ ਠਾਕ ਜੀ?
ਸਤਿ ਸ੍ਰੀ ਅਕਾਲ ਜੀ।
ਠੀਕ ਠਾਕ?
ਕੋਈ ਹਾਲ ਨੀ ਗਾ।
ਕੀ ਹੋ ਗਿਆ?
ਉਹ ਮੈਂ ਤੈਨੂੰ ਦੱਸਿਆ ਜਿਹੜੀ ਉਦਣ ਵਾਲੀ ਨਾ ਛਿੱਕਾਂ ਹਟਦੀਆਂ ਨਾ ਕੁੜੀ ਖੰਘ ਹਟਦੀ ਆ।
ਖਾ- ਖੰਘ ਤੇ ਦਵਾਈ ਨਹੀਂ ਲੱਗਦੀ ਉਹਨੇ?
ਕਦੋਂ ਉਹ ਜਿਹੀ ਜਿਹੜੀ ਮੈਂ ਤੈਨੂੰ ਦੱਸਤੀ, ਇੱਕ ਦਿਨ ਲਿਆ ਕੇ ਦਿੱਤੀ ਇਹਨੇ ਸਰਵਣ ਨੇ, ਮੁੜ ਕੇ ਬਸ।
ਚੱਲ ਮੈਂ ਅੱਜ ਮੈਂ ਮੰਗਾਉਣਾ। ਉਹ ਕੀ ਕਰਨ, ਮੈਂ ਲਿਆ ਕੇ ਦਿੰਦਾ। ਆਹ ਕੀ ਕਰਨ ਡਿਆ ਵਾ? ਕੀ ਗੱਲ ਆ? ਇਹਦਾ ਯਾਰ ਬਿਸਤਰਾ ਬੜਾ ਖਰਾਬ ਕੀਤਾ ਪਿਆ ਅੱਜ। ਕੀ ਗੱਲ ਆ?
ਹੂੰ ਗਾਈ ਤੇ ਗਾਈ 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 ਤੇ
ਗੋਰੇ ਨੂੰ ਦਵਾਈ ਲੱਗਦੀ ਓਏ। ਹੈਂ,
ਦਾਦਾ ਦੇ ਥਾਣੇ ਦੇ ਥਾਣੇ
ਇਹ ਗੋਰਾ ਰਹਿ ਗਿਆ ਯਾਰ। ਇਹ ਤਾਂ
ਥਾਣੇ ਦੇ ਗਾਈ ਦੇ।
ਠੰਡ ਲੱਗਦੀ ਆ। ਰਜਾਈ ਦੇ ਤਾਂ ਰਜਾਈ ਉਹਨੂੰ ਕਹਿ ਵੀ ਇਹਦਾ ਗਿਲਾਫ ਬਦਲੇ ਦਾ। ਇਹ ਯਾਰ ਬਹੁਤ ਜ਼ਿਆਦਾ ਕਮਜ਼ੋਰ ਹੋਇਆ ਪਿਆ ਯਾਰ ਇਹ ਤਾਂ। ਇਹ ਸੰਗਤ ਜੀ ਇਹਨੂੰ ਆਪਾਂ ਲੈ ਕੇ ਆਂਦਾ ਸੀਗਾ ਆ ਲੋਪੋ ਕੇ ਚਗਾਵਾਂ ਤੋਂ ਲੈ ਕੇ ਆਂਦਾ ਸੀਗਾ। ਇਹਦੇ ਹੱਥ ਪੈਰ ਵਿਚਾਰੇ ਦੇ ਸਾਰੇ ਗਲੇ ਸੀਗੇ। ਇਹਨਾਂ ਪਿਆਰਿਆਂ ਵਾਸਤੇ, ਜਿਹੜੇ ਰੱਬ ਦੇ ਪਿਆਰੇ ਆ ਜਿਹੜੇ ਇੱਥੇ ਰਹਿੰਦੇ, ਇਹਨਾਂ ਵਾਸਤੇ ਮੈਂ ਸੇਵਾ ਮੰਗ ਰਿਹਾ। ਹਾਂਜੀ ਠੀਕ
ਹਾਂ ਹਾਂ ਠੀਕ ਹੈ ਭਈਆ। ਹਵਾ ਚੱਲਦੀ, ਹਵਾ ਚੱਲਦੀ ਬਸ, ਹਵਾ ਚੱਲਦੀ।
ਹੈਂ, ਹਵਾ ਚੱਲਦੀ ਆ, ਕੋਈ ਗੱਲ ਨਹੀਂ, ਛਾਂ ਹੋ ਗਈ ਆ।
ਹਾਂ।
ਉਹ ਆਉਂਦੇ ਵੀਰ ਤੁਹਾਡੇ ਕੋਲ। ਆਹ ਵੇਖੋ ਜਿਹੜੇ ਰੱਬ ਦੇ ਪਿਆਰੇ ਆ, ਇਹਨਾਂ ਵਾਸਤੇ ਸੰਗਤ ਜੀ ਮੈਂ ਸੇਵਾ ਸੇਵਾ ਦੀ ਬੇਨਤੀ ਕਰ ਰਿਹਾ ਵਾਂ। ਆ ਜਿਹੜੇ ਇੱਥੇ ਰਹਿੰਦੇ ਆ। ਸੋ ਮੈਂ ਹੱਥ ਜੋੜ ਕੇ ਬੇਨਤੀ ਕਰਨੀ ਚਾਹੁੰਦਾ ਵਾਂ ਵੀ ਇਹਨਾਂ ਪਿਆਰਿਆਂ ਵਾਸਤੇ ਜੇਕਰ ਕੋਈ ਵੀਰ ਭਰਾ ਸੇਵਾ ਕਰਨੀ ਚਾਹੁੰਦਾ ਹੋਵੇ ਤਾਂ ਜ਼ਰੂਰ ਕਰਿਓ। ਹੋਰ ਬਾਪੂ ਠੀਕ ਠਾਕ ਸਿਹਤਾਂ? ਵੇਲਾ ਮਾਤਾ ਹੋਰ ਠੀਕ ਠਾਕ ਜੀ?
ਮਹਾਰਾਜ ਮਹਾਰਾਜ ਤੁਹਾਨੂੰ ਪੁੱਛਦੇ ਰਹਿੰਦੇ ਆ।
ਅੱਛਾ ਹਾਂ, ਉਦਾਂ ਤਾਂ ਨਹੀਂ ਹੈ ਨਾ, ਜਦੋਂ ਮੈਂ ਲਾਗੇ ਜਾਂਦਾ ਉਦੋਂ ਹੀ ਹੈ ਨਾ ਕਰਦੀ ਏ। ਛੱਡ ਆਉਣਾ ਮਾਤਾ, ਛੱਡ ਆਉਣਾ ਵਾ। ਰੋਣਾ ਨਹੀਂ ਫਿਰ, ਮੈਂ ਲਾਗੇ ਨਹੀਂ ਆ ਕਰਨਾ। ਲੈ ਰੋਣਾ ਨਹੀਂ, ਰੋਣਾ ਨਹੀਂ ਆ। ਕਾਹਤੋਂ ਰੋਂਦੀ ਰਹਿੰਦੀ ਆ? ਬਾਪੂ ਇਹਨੂੰ ਸਿੱਧਾ ਕਰਕੇ ਪਾਇਆ ਕਰ। ਹਾਂ ਵੇਖੋ ਵੀਰ, ਵਿਚਾਰੀ ਮਾਤਾ ਨੂੰ ਇਹਨੂੰ ਆਪਾਂ ਅੰਮ੍ਰਿਤਸਰੋਂ ਲੈ ਕੇ ਆਂਦਾ ਸੀਗਾ। ਤਿੰਨ ਪੁੱਤ ਸੀਗੇ। ਮੈਂ ਹਰ ਵੀਡੀਓ 'ਚ ਦੱਸਦਾ, ਮੇਰਾ ਦਿਲ ਨਹੀਂ ਕਰਦਾ ਬੋਲਣ ਨੂੰ, ਪਰ ਕੰਜਰਾਂ ਨੂੰ ਸ਼ਰਮ ਤੇ ਆਉਣੀ ਚਾਹੀਦੀ ਨਾ ਉਹਨਾਂ ਨੂੰ। ਜਿਹੜੇ ਵੀ ਵੀਰ ਭਰਾ ਉਹਨਾਂ ਦੇ ਲਾਗੋਂ ਦੇ ਹੋਣ, ਇੱਕ ਵਾਰੀ ਮਾਤਾ ਦੀ ਚੰਗੀ ਤਰ੍ਹਾਂ ਵੀਡੀਓ ਦਿਖਾ, ਤੇ ਜੇਕਰ ਉਹ ਲਾਗੋਂ ਬੰਨੇ ਦੇ ਹੋਣ ਤੇ ਜ਼ਿਆਦਾ ਨਾ ਵਿਖਾਈ, ਠੀਕ ਆ? ਤੇ ਜੇ ਉਹ ਲਾਗੋਂ ਬੰਨੇ ਦੇ ਹੋਣ ਤੇ ਉਹਨਾਂ ਨੂੰ ਸ਼ਰਮ ਆਵੇ, ਉਹਨਾਂ ਨੂੰ ਮਿਹਣਾ ਮਾਰਿਓ ਵੀ ਤੁਹਾਡੇ ਮਾਂ ਪਿਓ ਇੱਦਾਂ, ਤੁਸੀਂ ਵੀ ਕਾਹਦੇ ਪੁੱਤ ਜੇ ਤੁਸੀਂ ਜਿਹੜੇ ਤੁਹਾਡੇ ਮਾਂ ਪਿਓ ਇੱਦਾਂ ਆਸ਼ਰਮਾਂ ਦੇ ਵਿੱਚ ਰੋਲਣ ਡਏ ਆ। ਚੱਲ ਬਾਪੂ ਕੋਈ ਗੱਲ ਨਹੀਂ, ਆਪਾਂ ਤੇ ਹੈਗੇ ਹੀ ਆ ਨਾ ਫਿਰ ਤੇਰੇ ਨਾਲ, ਠੀਕ ਆ?
ਵਾਹਿਗੁਰੂ।
ਕੋਈ ਨਹੀਂ, ਰੋਣਾ ਨਹੀਂ। ਇੱਥੇ ਤਾਂ ਨਹੀਂ ਕੋਈ ਦਿੱਕਤ ਆਉਂਦੀ, ਕੋਈ ਪਰੇਸ਼ਾਨੀ? ਵਾਹਿਗੁਰੂ ਮਿਹਰ ਕਰੇ। ਕੋਈ ਗੱਲ ਨਹੀਂ ਬਾਪੂ, ਹੌਸਲਾ ਰੱਖ, ਮਿਹਰ ਕਰੇ ਬਾਪੂ। ਤੇ ਪਰ ਹੋ ਜਾਂਦਾ ਜਦੋਂ ਤੁਹਾਨੂੰ ਪਤਾ ਵਾ ਵੀ ਢਿੱਡੋਂ ਜੰਮੇ ਹੋਣ, ਤੇ ਜਦੋਂ ਢਿੱਡੋਂ ਜੰਮੇ ਐਦਾਂ ਕਰਨ ਤੇ ਤੁਹਾਨੂੰ ਪਤਾ ਦਿਲ ਤੇ ਦੁਖਦਾ ਵਾ। ਆਹ ਸੰਗ ਜੀ ਆਪਣਾ ਆਹ ਆਹ ਆਸ਼ਰਮ ਆ, ਆਹ ਆਪਣਾ ਹਾਲ ਵਾ। ਮੈਂ ਵੀਰ ਨੂੰ ਕਹਿੰਦਾ ਵੀ ਅੰਦਰੋਂ ਅੰਦਰੋਂ ਜਾ ਕੇ ਦਿਖਾ ਦਿਓ। ਆ ਵੇਖੋ ਕਿੱਦਾਂ ਵਿਚਾਰੀ ਮਾਂ ਰੋਣ ਲੱਗ ਪਈ ਆ। ਆਹ ਹਾਲ ਵਾ ਆਪਣਾ। ਹੁਣ ਸਾਰੇ ਭਗਤ ਜਿਹੜੇ ਬਾਹਰ ਬੈਠੇ ਆ ਧੁੱਪ ਦਾ ਕਰਕੇ। ਸੋ ਹੱਥ ਜੋੜ ਕੇ ਮੈਂ ਬੇਨਤੀ ਕਰਨੀ ਚਾਹੁੰਦਾ ਵਾਂ ਕਿ ਇਹਨਾਂ ਰੱਬ ਦੇ ਪਿਆਰਿਆਂ ਵਾਸਤੇ ਜ਼ਰੂਰ ਬੋੜ ਕੇ ਆਇਓ। ਕੋਈ ਇਹਨਾਂ ਦਾ ਬੱਚਾ ਬਣ ਕੇ ਆਵੇ, ਕੋਈ ਇਹਨਾਂ ਦਾ ਬੇਟੀ ਬਣ ਕੇ ਆਵੇ, ਕੋਈ ਭਰਾ ਬਣ ਕੇ ਆਵੇ, ਤਾਂ ਜੋ ਜਿਹੜੇ ਆ ਰੱਬ ਦੇ ਪਿਆਰੇ ਆ ਭਗਤ ਵਾ, ਇਹਨਾਂ ਦੀ ਆਪਾਂ ਜਿਹੜੀ ਰਾਸ਼ਨ ਦੀ ਸੇਵਾ, ਸਾਂਭ ਸੰਭਾਲ ਦੀ ਸੇਵਾ ਕਰ ਸਕੀਏ। ਕਿਉਂਕਿ ਸੰਗਤ ਜੀ ਆਸ਼ਰਮ ਦੇ ਵਿੱਚ ਖਰਚੇ ਬਹੁਤ ਜ਼ਿਆਦੇ ਆ। ਤੁਹਾਨੂੰ ਦੇ- ਦੇ- ਦੇਖ ਰਹੇ ਜੀ ਕਿ ਮਿਸਤਰੀ ਦਾ ਕੰਮ ਚੱਲ ਰਿਹਾ ਵਾ, ਰਸੋਈ ਬਣ ਰਹੀ ਆ, ਇੱਥੇ ਬਾਥਰੂਮ ਤਿਆਰ ਹੋ ਰਿਹਾ ਆ। ਠੀਕ ਹੈ ਜੀ, ਬਾਥਰੂਮ 'ਚ ਹੁਣ ਟਾਈਲਾਂ ਲੱਗਣ ਵਾਲੀਆਂ ਵਾ, ਉਹ ਟਾਈਲਾਂ ਲੱਗਣ ਡਈਆਂ ਵਾ। ਤੇ ਸੋ ਆਹ ਖਰਚੇ ਕਾਫੀ ਜ਼ਿਆਦਾ ਹੋਣ ਦਾ ਕਰਕੇ, ਠੀਕ ਹੈ ਜੀ, ਥੋੜ੍ਹੀ ਸ਼ੋਰਟੇਜ ਆਈ ਹੈ, ਰਾਸ਼ਨ ਦੀ ਸ਼ੋਰਟੇਜ ਆਈ ਆ। ਬੜੀ ਉਮੀਦ ਨਾਲ ਵੀਡੀਓ ਬਣਾ ਕੇ ਪਾ ਰਹੇ ਹਾਂ, ਕਿਤੇ ਦੇਖਿਓ ਹੌਸਲਾ ਨਾ ਟੁੱਟੇ ਤੇ ਤੁਹਾਡੇ ਸਹਿਯੋਗ ਨਾਲ ਹੀ, ਗੁਰੂ ਰਾਮਦਾਸ ਦੀ ਮਿਹਰ ਨਾਲ ਹੀ ਸੇਵਾਵਾਂ ਹੁੰਦੀਆਂ ਵਾ, ਇਕੱਲਾ ਬੰਦਾ ਕੁਝ ਨਹੀਂ ਕਰ ਸਕਦਾ। ਸੋ ਜ਼ਰੂਰ ਜੇ ਕੋਈ ਕੋਈ ਵੀਰ ਭਰਾ ਸੇਵਾ ਕਰਨੀ ਚਾਹੁੰਦਾ ਹੋਵੇ, ਸਾਡਾ ਉੱਪਰ ਅਕਾਊਂਟ ਨੰਬਰ ਵੀਡੀਓ ਦੇ ਉੱਪਰ ਦਿੱਤਾ ਵਾ, ਮੋਬਾਈਲ ਨੰਬਰ ਵੀ ਦਿੱਤਾ ਵਾ। ਇਹੋ ਆਪਣਾ ਮੋਬਾਈਲ ਨੰਬਰ ਆ ਜਿਹੜਾ ਗੂਗਲ ਪੇ ਵੀ ਚੱਲਦਾ ਇਹਦੇ 'ਤੇ। ਕੋਈ ਥੋੜ੍ਹੀ ਬਹੁਤੀ ਸੇਵਾ ਕਰਨੀ ਚਾਹੁੰਦਾ ਹੋਵੇ ਤਾਂ ਜ਼ਰੂਰ ਸੇਵਾ ਕਰਿਓ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੱਡੀ ਗੱਡੀ ਚੱਲਾਂਗੇ, ਗੱਡੀ ਗੱਡੀ ਚੱਲਾਂਗੇ।
ਇੱਦਾਂ ਹੂੰ ਸਾਡਾ ਨਾ।